Firozpur ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਅਤੇ ਕਾਰਵਾਈ ਦੇ ਨਾਮ ਤੇ ਪੁਲਿਸ ਵੀ ਸਵਾਲਾਂ ਦੇ ਘੇਰੇ ਵਿੱਚ ਆ ਰਹੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ firozpur ਦੇ ਪਿੰਡ ਕੰਧਾਂਵਾਲੀ ਤੋਂ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੁਝ ਲੋਕਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਗੁੰਡਾਗਰਦੀ ਕਰਦਿਆਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਜਿਸ ਦੌਰਾਨ ਇੱਕ ਔਰਤ ਨੇ ਲੁਕ ਛਿਪ ਕੇ ਆਪਣੀ ਜਾਨ ਬਚਾਈ। ਇਸ ਮੌਕੇ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਕੰਧਾਂਵਾਲੀ ਦੇ ਵਸਨੀਕ ਸੁਰਜੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਕੁਝ ਲੋਕਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਜਿਸ ਦੇ ਚੱਲਦੇ ਉਸ ਦਾ ਭਰਾ ਵੀ ਕਤਲ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਉਹ ਕਈ ਵਾਰ ਪੁਲਿਸ ਕੋਲ ਜਾ ਚੁੱਕੇ ਨੇ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੀ। ਜਦੋਂ ਵੀ ਉਹ ਇਨਸਾਫ ਲੈਣ ਲਈ ਪੁਲਿਸ ਕੋਲ ਜਾਂਦੇ ਨੇ ਤਾਂ ਪੁਲਿਸ ਟਾਲ ਮਟੋਲ ਕਰਦੀ ਨਜ਼ਰ ਆਉਂਦੀ ਹੈ। ਇਸੇ ਦੇ ਚੱਲਦੇ ਹੀ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ ਅਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਜਾਨ ਦਾ ਖਤਰਾ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ। ਇਸ ਲਈ ਜਲਦ ਤੋਂ ਜਲਦ ਦੋਸ਼ੀਆਂ ਤੇ ਕਾਰਵਾਈ ਕਰ ਉਹਨਾਂ ਨੂੰ ਕਾਬੂ ਕਰਨ ਦੀ ਮੰਗ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧੀ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਜੋ ਵੀ ਸੱਚ ਸਾਹਮਣੇ ਆਵੇਗਾ ਉਸ ਦੇ ਤਹਿਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਰਾਤ ਅਸੀਂ, ਮੇਰਾ ਵੱਡਾ ਬ੍ਰਦਰ, ਮੇਰੇ ਭਤੀਜੇ ਸਾਡੇ ਘਰ ਬੈਠੇ ਸੀਗੇ ਉੱਥੇ ਪਿੰਡ ਦੇ ਵਿੱਚ ਕੰਧਾਂਵਾਲੀ, ਪਿਛਲੇ ਪਿੰਡ ਉੱਥੇ। ਇਹ ਪਿੰਡ ਅੱਗੇ ਇੱਧਰ ਗੁਰਦੁਆਰਾ ਸਾਹਿਬ ਕੋਲ ਇਹਨਾਂ ਦਾ ਘਰ ਏ। ਨਾ ਹਵੇਲੀ ਦਾ ਗੇਟ ਹੈ, ਰੋਡ ਦੇ ਉੱਤੇ ਘਰ ਏ ਤੇ ਨਾ ਹੀ ਕਮਰਿਆਂ ਦਾ ਗੇਟ ਹੈ ਜੀ। ਦੋ ਮੋਟਰਸਾਈਕਲਾਂ 'ਤੇ ਆਏ ਆ ਛੇ ਬੰਦੇ ਮੈਂਬਰ। ਭਾਬੀ ਮੇਰੀ ਦੱਸਦੀ ਵੀ ਏ ਕਿ ਦੋ ਡਰਾਈਵਰ ਜਿਹੜੇ ਉੱਥੇ ਹੀ ਖੜ੍ਹੇ ਰਹਿ ਗਏ ਆ ਰੋਡ ਦੇ ਉੱਤੇ ਔਰ ਚਾਰ ਬੰਦੇ ਦਾਖਲ ਹੋ ਗਏ ਅੰਦਰ ਔਰ ਦੋਨਾਂ ਨੇ ਉਹ ਗੱਡੀ 'ਤੇ ਜਾ ਕੇ ਡਰਾਈਵਰ ਸਾਈਡ ਜਿਹੜੇ ਪਾਸੇ ਸਟੇਰਿੰਗ ਏ ਦੋ ਫਾਇਰ ਮਾਰੇ ਆ। ਉਹਨਾਂ ਨੂੰ ਕੋਈ ਸ਼ੱਕ ਪਿਆ ਸ਼ਾਇਦ ਵੀ ਅੰਦਰ ਕੋਈ ਹੈਗਾ ਗੱਡੀ ਵਿੱਚ।
ਗੱਡੀ ਐ ਲੱਗਦਾ ਜਿਵੇਂ ਹੁਣੇ ਆਈ ਗੱਡੀ।
ਉਹ ਹਾਂਜੀ, ਐਂ ਲੱਗਿਆ ਵੀ ਜਿਵੇਂ ਗੱਡੀ ਹੁਣੇ ਆਈ ਏ, ਉਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕਰ ਦਿੱਤੀ ਏ। ਉਨੀ ਦੇਰ ਨੂੰ ਸਾਡੀ ਭਾਬੀ ਕਿਤੇ ਥੋੜ੍ਹੀ ਇਹਨਾਂ ਨੂੰ ਸੁੰਦਕ ਲੱਗੀ, ਉੱਠੇ ਮਾੜੇ ਜਿਹਾ, ਉੱਠਣ ਦੇ ਬੂਹੇ 'ਚ ਆਏ ਆ। ਉਨੀ ਦੇਰ ਨੂੰ ਦੋ ਬੰਦੇ ਇੱਧਰ ਚਲੇ ਗਿਆ, ਚਾਰ ਆਏ ਸੀ ਦਾਖਲ ਹੋਏ, ਦੋ ਗੱਡੀ ਵਾਲੇ ਸੀ, ਦੋ ਇੱਧਰ ਉਹਦੇ ਵੱਲ ਚਲੇ ਗਿਆ। ਉਹਦੇ ਹੱਥੋਂ ਪਾਈ ਕਿਤੇ ਹੋਏ ਆ। ਉਹ ਪੁੱਛਿਆ ਤੇਰੇ ਮੁੰਡੇ ਕਿੱਥੇ ਆ, ਸੁਖਪਾਲ ਸਿੰਘ ਤੇ ਅਸ਼ੋਕ ਕਿੱਥੇ ਆ ਤੇ ਤੁਹਾਡੇ ਘਰ ਵਾਲਾ ਕਿੱਥੇ ਆ? ਇਹਨਾਂ ਨੇ ਅੱਗੋਂ ਵਾਰ ਜਵਾਬ ਦਿੱਤਾ ਵੀ ਉਹਨਾਂ ਨੂੰ ਕੀ ਕਹਿਣਾ ਤੁਸੀਂ। ਕਹਿੰਦੇ ਉਹ ਕਿੱਥੇ ਹੈਗੇ ਆ? ਉਹ ਨੇ ਵੀ ਧਮਕੀਆਂ ਦਿੰਦੇ ਆ ਵੀ ਰਾਜੀਨਾਮਾ ਕਰ ਲਓ ਤੇ ਚੰਗੀ ਗੱਲ, ਨਹੀਂ ਤਾਂ ਇੱਕ ਨਾ ਇੱਕ ਦੋ ਹੋਰ ਮਾਰਾਂਗੇ। ਔਰ ਅੱਗੇ ਵੀ ਸਾਨੂੰ ਬਹੁਤ ਧਮਕੀਆਂ ਦਿੰਦੇ, ਤਲਵਾਰਾਂ ਲੈ ਕੇ ਲੰਘਦੇ ਸਾਡੇ ਗੇਟ ਨੂੰ, ਧਮਕੀਆਂ ਹਾਲੇ ਤੱਕ ਵੀ ਦਿੰਦੇ ਆ ਵੀ ਇੱਕ ਨਾ ਇੱਕ ਜਣਾ ਹੋਰ ਮਾਰਾਂਗੇ, ਫਿਰ ਜਾ ਕੇ ਅਸੀਂ ਜਾਣਾ ਤਾਂ ਹੈਗਾ ਹੀ ਹੈ। ਜਾ ਕੇ ਉੱਥੇ ਤਾਂ ਅਦਾਲਤ ਦੂਜੀ ਜੇਲ੍ਹ 'ਚ ਤਾਂ ਕਰਨੀ ਹੀ ਕਰਨੀ ਜਾਣੀ ਅਸੀਂ, ਇੱਕ ਬੰਦਾ ਹੋਰ ਜਦੋਂ ਮਾਰ ਕੇ ਜਾਵਾਂਗੇ।
ਕੀ ਇਹਨਾਂ ਲੋਕਾਂ ਨੂੰ ਬੇ ਬੇ ਬੇਖੌਫ ਹੋ ਗਏ ਨੇ, ਡਰ ਨਹੀਂ ਹੈਗਾ।
ਬੇਖੌਫ ਹੋ ਕੇ ਸ਼ਰੇਆਮ ਤੁਰੇ ਫਿਰਦੇ ਨੇ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਅਸੀਂ ਜਾਂਦੇ ਹਾਂ, ਉੱਥੇ ਜਾ ਕੇ ਸਾਨੂੰ ਇੰਨਾ ਪਲੋਸ ਦਿੰਦੇ ਆ ਵੀ ਅੱਜ ਤਿੰਨਾਂ ਦਿਨਾਂ ਬਾਅਦ ਅਸੀਂ ਚਾਰ ਟੀਮਾਂ ਬਣਾਤੀਆਂ ਜੀ, ਪੰਜ ਟੀਮਾਂ ਬਣਾਤੀਆਂ, ਅਸੀਂ ਉੱਥੇ ਰੇਡ ਕਰਦੇ ਪਏ ਜੀ, ਉੱਥੇ ਰੇਡ ਕਰਦੇ ਪਏ, ਬੰਦਾ ਕੋਈ ਵੀ ਨਹੀਂ ਫੜਿਆ ਅੱਜ ਤੱਕ। ਇੱਕ ਗ੍ਰਿਫਤਾਰ ਜਿਹੜਾ ਆਪਣੇ ਆਪ ਹੋਇਆ ਇਹਨਾਂ ਦਾ, ਕੋਈ ਪਤਾ ਨਹੀਂ ਐਮ ਐਲ ਕਹਿੰਦੇ ਕੋਈ ਨੇਤਾ ਦੇ ਹਿਸਾਬ ਕੋਲੋਂ ਜਾਂ ਕਿਵੇਂ ਹੋਇਆ, ਇਹਨਾਂ ਨਹੀਂ ਸਾਨੂੰ ਪਤਾ, ਮਤਲਬ ਕਿਸੇ ਦੇ ਥਰੂ ਕੀਤਾ ਗਿਆ। ਤੇ ਅਸੀਂ ਧਰਨਾ ਵੀ ਲਾਇਆ ਸੀ, ਡਿਪਟੀ ਸਾਹਿਬ ਆਏ ਉੱਥੇ, ਉਹਨਾਂ ਨੇ ਕਿਹਾ ਜਿੱਦਣ ਡੈੱਡ ਬੋਡੀ ਲੈ ਕੇ ਗਏ ਆ ਥਾਣੇ ਦੇ ਮੂਹਰੇ, ਉਹਨਾਂ ਤਿੰਨ ਦਿਨ ਦਾ ਟਾਈਮ ਲਿਆ ਔਰ ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਮੁਲਜ਼ਮ ਸਾਰੇ ਫੜ ਲਾਂਗੇ। ਅੱਜ ਇਸ ਤਿੰਨ ਦਿਨ ਤੋਂ ਬਜਾਏ ਅੱਜ ਇੱਕ ਮਹੀਨੇ ਤੋਂ ਕੁਛ ਦਿਨ ਉੱਤੇ ਹੋ ਗਏ ਨੇ। ਤਿੰਨ ਵਾਰੀ ਡਿਪਟੀ ਸਾਹਿਬ ਕੋਲ ਫਿਰ ਅਸੀਂ ਜਾ ਕੇ ਆਏ ਹਾਂ ਜੀ, ਕਰਦੇ ਹਾਂ ਜੀ ਕਾਰਵਾਈ ਕਰਦੇ ਪਏ ਹਾਂ ਜੀ, ਅਸੀਂ ਫੜ ਲੈਂਦੇ ਹਾਂ, ਬਸ ਐਂ ਹੀ ਕਹੀ ਜਾਂਦੇ ਆ।
ਕੀ ਹੁਣ ਫਿਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ?
ਬਹੁਤ ਅਜੇ ਇਸ ਤੋਂ ਤੇ ਢਿੱਲੀ ਹੋਰ ਕੀ ਹੋਣੀ ਹੈ। ਇੱਕ ਮਹੀਨੇ ਤੋਂ ਕਾਫੀ ਦਿਨ ਉੱਤੇ ਹੋ ਗਏ ਨੇ, ਅਜੇ ਤੱਕ ਤਾਂ ਸਾਡੀ ਕੋਈ ਗੱਲਬਾਤ ਸੁਣਾਈ ਨਹੀਂ ਹੋਈ। ਜਦੋਂ ਜਾਂਦੇ ਹਾਂ ਉਦੋਂ ਕਹਿ ਦਿੰਦੇ ਆ ਵੀ ਅਸੀਂ ਫੜ ਲਏ ਹਾਂ, ਅਸੀਂ ਬੜੀ ਕੋਸ਼ਿਸ਼ ਕਰ ਰਹੇ ਹਾਂ, ਚਾਰ ਟੀਮਾਂ ਲਾਈਆਂ, ਤਿੰਨ ਟੀਮਾਂ ਲਾਈਆਂ, ਇਹੀ ਕਰਦੇ ਆ, ਸਾਨੂੰ ਇਸੇ ਤਰ੍ਹਾਂ ਕਹਿ ਕੇ ਤੋਰ ਦਿੰਦੇ। ਅਸੀਂ ਫਿਰ ਅੱਜ ਅਸੀਂ ਗਰੀਬ ਹਾਂ, ਅਸੀਂ ਧਮਾਤੜ ਹੈਗੇ ਹਾਂ, ਨਾ ਸਾਡੀ ਕੋਈ ਪੈਲੀ ਨਾ ਜ਼ਮੀਨ ਦਾ ਆ, ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਹਾਂ। ਔਰ ਜਿਹੜਾ ਕੋਈ ਸਾਡੇ ਨਾਲ ਧਮਾਤੜ ਤੁਰਦਾ ਉਹਦੇ ਨਾਲ ਫੋਨ ਉਸੇ ਵੇਲੇ ਕਰ ਦਿੰਦੇ, ਉਹਨਾਂ ਨੂੰ ਧਮਕੀ ਦੇ ਦਿੰਦੇ ਨੇ ਤੁਹਾਡਾ ਵੀ ਇਹੀ ਹਰਸ਼ ਕਰਾਂਗੇ। ਫਿਰ ਕਈਆਂ ਨੂੰ ਕਹਿੰਦੇ ਵੀ ਰਾਜੀਨਾਮਾ ਕਰਾ ਦਿੱਤਾ ਜਾਵੇ ਤਾਂ ਚੰਗੀ।
ਤੇ ਪਿੰਡ ਦੇ ਹੀ ਨੇ ਜਿਹੜੇ ਦੋਸ਼ੀ?
ਪਿੰਡ ਦੇ ਹੀ ਨੇ ਜੀ ਦੋਸ਼ੀ ਜਿਹੜੇ।
ਤੇ ਪੁਲਿਸ ਕੋਲ ਫੜੇ ਕਿਉਂ ਨਹੀਂ ਜਾ ਰਹੇ?
ਬਸ ਇਹ ਤਾਂ ਪੁਲਿਸ ਨੂੰ ਪਤਾ ਨਹੀਂ ਕੀ ਮਿਲੀ ਭਗਤ ਉਹਨਾਂ ਨਾਲ, ਕੋਈ ਸਾਨੂੰ ਇਸ ਬਾਰੇ ਤਾਂ ਕੋਈ ਪਤਾ ਨਹੀਂ ਹੈ। ਅਸੀਂ ਬੜੇ ਜ਼ੋਰ ਲਾਏ, ਬੜੀਆਂ ਸਿਫਾਰਸ਼ਾਂ ਵੀ ਆਪਦੇ ਵੱਲੋਂ ਭੈਣ ਰਿਸ਼ਤੇਦਾਰ ਸਰਪੰਚ ਮੈਂਬਰ ਲੈ ਕੇ ਜਾਂਦੇ ਹਾਂ, ਕੋਈ ਸਾਡੀ ਸੁਣਾਈ ਨਹੀਂ ਹੁੰਦੀ। ਹੁਣ ਸਾਡੀ ਇਹੋ ਹੀ ਮੰਗ ਹੈ ਵੀ ਜਿਹੜਾ ਸਾਡਾ ਹੱਕ ਸਾਨੂੰ ਲੈ ਕੇ ਦਿੱਤਾ ਜਾਵੇ, ਮੁਲਜ਼ਮਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਨਾਂ ਦੀ ਜਿਹੜੀ ਕੀਤੀ ਕਾਰਵਾਈ ਉਹ ਕੀਤੀ ਜਾਵੇ, ਬਣਦੀ ਕਾਰਵਾਈ।
ਸਾਡੀ ਰੰਜਿਸ਼ ਚੱਲ ਰਹੀ ਸੀ, ਮੇਰੇ ਦਿਓਰ ਦਾ ਕਤਲ ਕੀਤਾ ਸੀ ਇਹਨਾਂ ਇਦੋਂ ਪਹਿਲਾਂ, ਕੋਈ ਵੀਹ ਪੱਚੀ ਦਿਨ ਹੋ ਗਏ ਨੇ। ਉਹ ਕਾਰਵਾਈ ਚੱਲਦੀ ਪਈ ਸੀ ਅਜੇ ਕਾਗਤੀ ਸਾਡੀ, ਤੇ ਸਾਨੂੰ ਤੇ ਜਿਹਾ ਕੋਈ ਹੈਗਾ ਹੀ ਨਹੀਂ ਸੀ ਵੀ ਇੱਥੋਂ ਤੱਕ ਫਿਰ ਪਹੁੰਚਣਗੇ। ਤੇ ਸਾਡੇ ਬੰਦੇ ਪਿੰਡ ਗਏ ਹੋਏ ਸੀ ਤੇ ਅਸੀਂ ਤਿੰਨੇ ਮਾਵਾਂ ਧੀਆਂ ਅੰਦਰ ਪਈਆਂ ਸੀ। ਨਾ ਹੀ ਸਾਡਾ ਹਵੇਲੀ ਦਾ ਕੋਈ ਕੰਧ ਹੈਗੀ ਹੈ ਤੇ ਨਾ ਹੀ ਅਗਾਂਹ ਆਪਦੇ ਕਮਰਿਆਂ ਦਾ ਕੋਈ ਗੇਟ ਹੈਗਾ। ਅਸੀਂ ਅੰਦਰ ਪਈਆਂ ਏ ਤੇ ਬਾਹਰ ਖੜਾਕ ਹੋਇਆ, ਗੋਲੀ ਦਾ ਆਵਾਜ਼ ਆਈ ਹੈ, ਜਿਵੇਂ ਕਿਸੇ ਗ- ਤੇਜ਼ ਮਾਰੀ ਹੁੰਦੀ ਗੱਡੀ ਦੇ ਵਿੱਚ ਕੋਈ ਚੀਜ਼, ਗੋਲੀ ਤਰ੍ਹਾਂ ਠਾਹ ਹੋਈ ਹੈ। ਭੱਜ ਕੇ ਮੈਂ ਬਾਹਰ ਨਿਕਲੀ ਹਾਂ। ਆ ਕੇ ਤੇ ਮੈਂ ਬੂਹੇ 'ਚ ਖੜੋਤੀ ਹਾਂ ਤਾਂ ਅੱਗੋਂ ਉਹਨਾਂ ਦੋ ਬੰਦਿਆਂ ਨੇ ਮੈਨੂੰ ਵਲ ਲਿਆ। ਕਹਿੰਦੇ, ਬੀਬੀ ਦੱਸ ਤੇਰੇ ਕਿੱਥੇ ਗਏ ਨੇ ਆਦਮੀ, ਤੇਰੇ ਮੁੰਡੇ ਕਿੱਥੇ ਨੇ? ਦੋ ਮੁੰਡੇ ਮੇਰਿਆਂ ਦਾ ਨਾਂ ਲਿਆ, ਸੁੱਖਾ ਤੇ ਸ਼ੋਕ ਕਿੱਥੇ ਨੇ? ਮੈਂ ਆਖਿਆ ਵੀ ਉਹ ਘਰੇ ਨਹੀਂ ਹੈਗੇ। ਤੁਸੀਂ ਮੈਨੂੰ ਦੱਸੋ ਕੀ ਗੱਲ ਹੈ? ਇਹਨਾਂ ਨੇ ਮੇਰੇ ਕੁੜੀਆਂ ਨੇ ਚੀਕਾਂ ਮਾਰਨ ਲੱਗ ਗਈਆਂ ਵੀ ਪਤਾ ਨਹੀਂ ਵੀ ਮੰਮੀ ਨਾ ਮਾਰ ਦੇਣ। ਤੇ ਮੈਂ ਫਿਰ ਇਹਨਾਂ ਨੂੰ ਝਿੜਕ ਦਿੱਤਾ, ਮੈਂ ਬੇਟਾ ਕੋਈ ਨਹੀਂ ਮਾਰ ਦੇਣਗੇ ਤਾਂ ਜੇ ਅੱਜ ਮੇਰੇ ਬੇਟੇ ਹੁੰਦੇ ਤਾਂ ਉਹਨਾਂ ਨਹੀਂ ਮਾਰ ਜਾਂਦੇ।
ਇਸ ਕਰਕੇ ਫਿਰ ਮੈਂ ਘਬਰਾ ਗਈ ਆਪ।
ਕੀ ਫੜਿਆ ਸੀ ਉਹਨਾਂ ਦੇ ਹੱਥ ਵਿੱਚ?
ਉਹਨਾਂ ਇੱਕ ਦੇ ਹੱਥ ਵਿੱਚ ਪਿਸਤੌਲ ਸੀ, ਇੱਕ ਦੇ ਹੱਥ ਵਿੱਚ ਪਤਾ ਨਹੀਂ ਉਹ ਹੈਗਾ ਸੀ ਦੂਜਾ ਕਾਪਾ ਜਾਂ, ਤੇ ਜਿਹੜੇ ਬਾਅਦ ਚ ਭੱਜੇ ਨੇ ਗੱਡੀ ਕੋਲੋਂ, ਉਹਨਾਂ ਦੇ ਕੋਲ ਵੀ ਹਥਿਆਰ ਹੈਗੇ ਸੀ।
ਉਹ ਬੰਦੇ ਤੁਸੀਂ ਪਛਾਣ ਲਏ? ਬੰਦੇ ਪਛਾਣ ਲਏ?
ਬੰਦੇ ਦੋ ਪਛਾਣੇ ਨੇ, ਬਾਕੀ ਤੇ ਚਾਰ ਬਿਨ ਪਛਾਤੇ ਨੇ। ਦੋ ਮੋਟਰਸਾਈਕਲਾਂ ਤੇ ਬੈਠੇ ਰਹੇ ਨੇ ਸੜਕ ਤੇ। ਤੇ ਰਾਤ ਦਾ ਸਮਾਂ ਸੀ, ਪੌਣੇ ਬਾਰਾਂ ਦਾ ਟਾਈਮ ਹੈ।
ਤੇ ਤੁਹਾਡੀ ਗੱਡੀ 'ਚ ਕਿੱਥੇ ਮਾਰੇ ਨੇ ਫਾਇਰ ਕੀਤੀ?
ਗੱਡੀ ਦੇ ਅਗਲੇ ਪਾਸੇ ਮਾਰੇ ਨੇ ਵੱਡੇ ਸ਼ੀਸ਼ੇ ਤੇ।
ਵੀ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ?
ਹਾਂ, ਜਾਨੀ ਨਹੀਂ ਹੋਇਆ ਇਸ ਨੁਕਸਾਨ। ਜੇ ਘਰੇ ਹੁੰਦੇ ਤਾਂ ਸ਼ਾਂਤ ਕਰਦੇ ਹੀ, ਪੁੱਜ ਕੇ ਆਏ ਸੀ, ਹਥਿਆਰ ਉਹਨਾਂ ਕੋਲ ਕਾਫੀ ਸੀ।
ਤੇ ਹੂੰ ਇਹ ਪੁਰਾਣੀ ਰੰਜਿਸ਼ ਨੂੰ ਲੈ ਕੇ ਆਏ ਨੇ, ਕੀ ਹੋ ਗਿਆ?
ਰੰਜਿਸ਼ ਤਾਂ ਸਾਡੀ ਇਹੋ ਹੀ ਹੈ, ਹੁਣ ਕਤਲ ਵਾਲੀ ਚੱਲਦੀ ਪਈ, ਹੋਰ ਤਾਂ ਕੋਈ ਰੰਜਿਸ਼ ਨਹੀਂ ਸੀ ਨਾ ਹੀ ਸਾਡਾ ਕੋਈ।
ਉਹੀ ਬੰਦੇ ਸੀਗੇ ਜਿਹੜੇ?
ਹਾਂ, ਉਹੀ ਬੰਦੇ ਪੱਕੇ ਹੀ ਸੀ।
ਹੂੰ ਹੂੰ। ਤੇ ਹੁਣ ਪੁਲਿਸ ਨੇ ਕੋਈ ਕਾਰਵਾਈ ਕੀਤੀ ਇਹਦੇ ਬਾਰੇ?
ਪੁਲਿਸ ਨੇ ਕਾਰਵਾਈ ਲਿਖ ਲੁੱਕ ਕੇ ਲੈ ਜਾਂਦੇ ਨੇ, ਸਾਨੂੰ ਕਹਿ ਜਾਂਦੇ ਨੇ ਕਰਾਂਗੇ, ਕੀਤਾ ਕੁਛ ਵੀ ਨਹੀਂ ਅਜੇ। ਮਹੀਨਾ ਮੁੰਡਾ ਮੁੱਕੇ ਨੂੰ ਹੋ ਗਿਆ ਏ, ਅੱਜ ਰਾਤ ਇਹ ਵਾਰਦਾਤ ਹੋਈ ਏ, ਹਾਲੇ ਤੱਕ ਤਾਂ ਸਾਡੇ ਤੱਕ ਕੋਈ ਵੀ ਨਹੀਂ ਸੁਣਾਈ ਹੁੰਦੀ ਪਈ।
ਉਹ ਵੀ ਦੋਸ਼ੀ ਨਹੀਂ ਫੜੇ ਗਏ ਅਜੇ ਤੱਕ?
ਅਜੇ ਤੱਕ ਕੋਈ ਨਹੀਂ ਦੋਸ਼ੀ ਫੜੇ ਗਏ।
ਕੀ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕੀ ਹੈ?
ਢਿੱਲੀ ਹੈ ਬਸ, ਮਗਰ ਪੁਲਿਸ ਪੂ- ਪੂਰੀ ਕਾਰਵਾਈ ਕਰੜੀ ਨਹੀਂ ਕਰ ਰਹੀ ਤੇ ਨਾ ਗਰੀਬਾਂ ਦੀ ਕੋਈ ਸੁਣਾਈ ਹੋ ਰਹੀ ਹੈ।
ਹੁਣ ਮੁੱਖ ਮੰਤਰੀ ਚੰਨੀ ਜੀ ਨਵੇਂ ਬਣੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਉਹਦੇ ਤੋਂ ਇਨਸਾਫ ਮੰਗਦੇ ਹਾਂ ਵੀ ਬੱਚਿਆਂ ਨੂੰ ਸਾਨੂੰ ਇਨਸਾਫ ਦੇ ਦੇਣ, ਸਾਡੀ ਕਾਰਵਾਈ ਕੀਤੀ ਜਾਵੇ, ਉਹਨਾਂ ਦੋਸ਼ੀਆਂ ਨੂੰ ਕੋਈ ਨਾ ਕੋਈ ਸਖਤ ਸਜ਼ਾ ਦਿੱਤੀ ਜਾਵੇ ਵੀ ਅੱਗੇ ਤੋਂ ਵੀ ਉਹਨਾਂ ਨੂੰ ਹੋਵੇ ਕਿ ਕਿਸੇ ਗਰੀਬ ਨਾਲ ਅਸੀਂ ਨਹੀਂ ਕਰਨਾ। ਧੱਕਾ ਕੀਤਾ ਵਾਲਾ ਇਹਨਾਂ, ਕਤਲ ਕਰਨ ਲੱਗਿਆ ਵੀ ਤੇ ਹੁਣ ਵੀ।
ਉਦੋਂ ਤੁਸੀਂ ਕਾਫੀ ਜ਼ਿਆਦਾ ਪ- ਮੁਸ਼ੱਦਦ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਸੀ ਜਦੋਂ ਕਤਲ ਹੋਇਆ ਸੀ, ਉਦੋਂ ਵੀ ਕਾਰਵਾਈ ਕੀਤੀ ਗਈ ਕਿ ਨਹੀਂ ਕੀਤੀ ਗਈ ਸੀ?
ਉਦੋਂ ਹੀ ਬਸ ਇਸੇ ਤਰ੍ਹਾਂ ਗੇੜਾ ਗੂੜਾ ਮਾਰ ਕੇ ਚਲੇ ਜਾਂਦੇ ਨੇ ਬੰਦੇ, ਖੁਦ ਵੇਖੇ ਵੀ ਛੱਡ ਜਾਂਦੇ ਰਹੇ ਨੇ, ਨਹੀਂ ਫੜਦੇ ਰਹੇ।
ਹੁਣ ਡੀਜੀਪੀ ਤੋਂ ਕੀ ਮੰਗ ਤੁਹਾਡੀ?
ਸਾਡੀ ਇਹੀ ਮੰਗ ਹੈ, ਸਾਨੂੰ ਇਨਸਾਫ ਦਿੱਤਾ ਜਾਵੇ, ਕਤਲ ਬਾਰੇ ਵੀ ਤੇ ਇਸ ਵਾਰਦਾਤ ਬਾਰੇ ਵੀ।
ਪੁਲਿਸ ਪੁਲਿਸ ਕਾਰਵਾਈ ਬਿਲਕੁਲ ਕਰ ਰਹੀ ਹੈ, ਨਹੀਂ ਕਰ ਰਹੀ ਬਿਲਕੁਲ?
ਹਾਂਜੀ,
ਪੁਲਿਸ ਕੋ ਕਾਰਵਾਈ ਕਰ ਰਹੀ ਹੈ, ਠੋਸ ਕਾਈ ਕਾਰਵਾਈ ਕਰ ਰਹੀ ਹੈ?
ਕਾਰਵਾਈ ਸਾਨੂੰ ਤਾਂ ਕਹਿੰਦੇ ਨੇ ਕਰਾਂਗੇ, ਪਰ ਅੱਗੇ ਹੋ ਨਹੀਂ ਰਹੀ ਸਾਡੇ ਅੱਖਾਂ ਅੱਗੇ। ਅਜੇ ਤਾਂ ਸਾਹਮਣੇ ਕੁਛ ਨਹੀਂ ਆਇਆ ਵੀ ਕੋਈ ਕਾਰਵਾਈ ਕਰਨ ਲੱਗੇ ਹੋਏ ਨੇ ਜਾਂ ਕੁਛ।
ਤੁਹਾਨੂੰ ਕੀ ਉਮੀਦ ਹੈ, ਕਰੇਗੀ ਜਾਂ ਪੁਲਿਸ ਨਹੀਂ ਕਰੇਗੀ ਟਾਲ?
ਸਾਨੂੰ ਤਾਂ ਕੋਈ ਮਹਿਸੂਸ ਨਹੀਂ ਹੁੰਦਾ ਵੀ ਕਰੇਗੀ।
ਠੀਕ।
ਹਾਂਜੀ।
ਇਹ ਜੀ ਰਾਤ ਦਾ ਸਮਾਂ ਸੀ, ਪੌਣੇ ਬਾਰਾਂ ਦਾ ਟਾਈਮ ਸੀਗਾ ਅਤੇ ਅਸੀਂ ਆਪਣੇ ਚਾਚਾ ਜੀ ਦੇ ਘਰ ਸੀਗੇ ਪਿੰਡ, ਅਤੇ ਇਹ ਰਾਤ ਵੱਲੀਆਂ ਪਿੰਡ ਜੀ, ਥਾਣਾ ਮਮਦੋਟ ਜੀ।
ਕਿਹੜਾ ਪਿੰਡ ਤੁਹਾਡਾ ਪੈਂਦਾ? ਥਾਣਾ ਕਿਹੜਾ ਪੈਂਦਾ?
ਅਤੇ ਆਪਣਾ ਘਰ
ਕਿੰਨੇ ਕੁ ਵਜੇ ਬੰਦੇ ਦਾਖਲ ਹੋ ਗਏ ਸੀ?
ਪੌਣੇ ਕੁ ਬਾਰਾਂ ਦਾ ਟਾਈਮ ਸੀਗਾ ਜਦੋਂ ਬੰਦੇ ਦਾ।
ਰਾਤੀ ਪਰਿਵਾਰ ਸੁੱਤਾ ਪਿਆ ਸੀ?
ਹਾਂਜੀ, ਪਰਿਵਾਰ ਸੁੱਤਾ ਸੀ। ਸਾਡੀ ਮਦਰ ਸੀਗੇ, ਸਿਸਟਰ ਸੀਗੇ, ਉਹ ਸੁੱਤੇ ਹੋਏ ਸੀਗੇ।
ਹੂੰ।
ਅਤੇ ਹਾਂਜੀ, ਜਦੋਂ ਉਹ ਘਰੇ ਦਾਖਲ ਹੋਏ ਆ, ਉਹਨਾਂ ਨੇ ਆ ਕੇ ਫਾਇਰਿੰਗ ਕੀਤੀ ਹੈ ਜੀ।
ਤੇ ਆ ਕੇ ਉਹਨਾਂ ਨੇ ਕੀ ਫਾਇਰਿੰਗ ਫੂਰਿੰਗ ਹੋਈ?
ਆਪਣੇ ਘਰ ਦਾ ਗੇਟ ਹੈ ਨਹੀਂ, ਸਿੱਧਾ ਅੰਦਰ ਦਾਖਲ ਹੋਏ, ਆਪਣੇ ਘਰੇ ਕਮਰਿਆਂ ਦਾ ਗੇਟ ਹੈ ਨਹੀਂ ਜੀ। ਸਿੱਧਾ ਆ ਕੇ ਦਾਖਲ ਹੋ ਕੇ ਉਹਨਾਂ ਨੇ ਗੱਡੀ 'ਤੇ ਫਾਇਰਿੰਗ ਕੀਤੀ ਹੈ ਔਰ ਕਾਪੇ ਵਗੈਰਾ ਮਾਰੇ ਆ, ਪੂਰਾ ਖੜਾਕ ਹੋਇਆ। ਮੰਮੀ ਜੀ ਉੱਠੇ ਅੰਦਰੋਂ, ਉਹਨਾਂ ਨੇ ਬਾਹਰ ਦੇਖਿਆ, ਜਿਵੇਂ ਉਹ ਗੇਟ ਤੋਂ ਬਾਹਰ ਨਿਕਲਣ ਲੱਗੇ, ਅੱਗੋਂ ਦੋਨਾਂ ਬੰਦਿਆਂ ਨੇ ਘੇਰ ਲਿਆ ਜੀ। ਉਹਨਾਂ ਨੇ ਮੰਮੀ ਜੀ ਨੂੰ ਪੁੱਛਿਆ ਕਿ ਤੁਹਾਡਾ ਬੇਟਾ ਕਿੱਥੇ ਹੈ, ਅਸ਼ੋਕ ਕਿੱਥੇ ਹੈ, ਸੁਖਪਾਲ ਕਿੱਥੇ, ਸਾਨੂੰ ਦੱਸੋ। ਮੰਮਾ ਜੀ ਨੇ ਕਿਹਾ ਕਿ ਤੁਸੀਂ ਉਹਨਾਂ ਤੋਂ ਕੀ ਲੈਣਾ, ਸਾਨੂੰ ਦੱਸੋ ਤੁਹਾਡਾ ਕੀ ਚੱਕਰ ਕੀ ਹੈ, ਕਿਸ ਲਈ ਤੁਸੀਂ ਸਾਡੇ ਘਰੇ ਆਏ ਹੋ। ਇੰਨੇ ਵਿੱਚ ਜੀ ਉਹਨਾਂ ਨੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਹੱਥੋਂ ਪਾਈ ਦੇ ਵਿੱਚ ਉਹਨਾਂ ਦੇ ਮੂੰਹ ਤੋਂ ਕੱਪੜੇ ਲੱਥੇ ਆ, ਮੰਮੀ ਨੇ ਬੰਦੇ ਸਿਆਣੇ ਆ ਜੀ। ਅਤੇ
ਕੋਈ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ?
ਬਿਲਕੁਲ ਨਹੀਂ ਜੀ।
ਆਈ ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਹੈ, ਮੌਕੇ 'ਤੇ ਆਈ ਹੈ, ਬਸ ਉਹਨਾਂ ਨੇ ਲਿਖਤ ਪੜਤ ਕਰਕੇ ਚਲੇ ਗਏ। ਸਾਨੂੰ ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਕੀ ਕਾਰਵਾਈ ਅੱਗੇ ਪਾਵਾਂਗੇ।
ਕੀ ਮਾਮਲਾ ਠੰਡੇ ਬਸਤੇ 'ਚ ਪਾ ਦੇਣਗੇ, ਕੀ ਗੱਲ?
ਐਂ ਤਾਂ ਜੀ ਦੇਖਣ ਨੂੰ ਇਹੀ ਲੱਗ ਰਿਹਾ ਕਿ ਮਾਮਲਾ ਠੰਡੇ 'ਚ ਹੀ ਪਏਗਾ। ਸਾਡੀ ਹਾਲੇ ਕੋਈ ਕਾਰਵਾਈ ਅੱਗੇ ਨਹੀਂ ਵਧੀ, ਨਾ ਹੀ ਸਾਨੂੰ ਪਿਛਲੇ ਸਾਡੇ ਚਾਚਾ ਜੀ ਦੇ ਕਤਲ ਦਾ ਕੋਈ ਇਨਸਾਫ ਮਿਲਿਆ ਅਤੇ ਨਾ ਹੀ ਸਾਨੂੰ ਇਸ ਬਾਰੇ ਕੋਈ ਦੱਸਿਆ ਗਿਆ।
ਹੁਣ ਕੀ ਮੰਗ ਹੈ?
ਮੰਗ ਇਹੀ ਹੈ ਜੀ, ਸਾਨੂੰ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਸ ਚੀਜ਼ ਦਾ ਪੂਰਾ ਇਨਸਾਫ ਮਿਲੇ, ਸਾਡੇ ਕਤਲ ਦਾ ਵੀ ਸਾਨੂੰ ਇਨਸਾਫ ਮਿਲੇ ਔਰ ਆਹ ਜਿਹੜੀ ਅੱਗੇ ਕਾਰਵਾਈਆਂ ਸਾਡੇ 'ਤੇ ਹੋ ਰਹੀਆਂ ਨੇ, ਸਾਨੂੰ ਧਮਕਾਇਆ ਜਾ ਰਿਹਾ, ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦਾ ਵੀ ਇਨਸਾਫ ਮਿਲੇ।
ਮੇਰੇ ਘਰ ਵਾਲੇ ਦਾ ਕਤਲ ਕੀਤਾ ਸੀ ਇਹਨਾਂ ਨੇ, ਇਹਨਾਂ ਦੋਸ਼ੀਆਂ ਨੇ ਜਿਹੜੇ ਸਾਡੇ ਪਿੰਡ ਦੇ ਵਿੱਚ ਰਹਿੰਦੇ ਨੇ।
ਕਿੰਨਾ ਨੇ? ਕਿਵੇਂ ਕਤਲ ਕੀਤਾ?
ਇਹਨਾਂ ਨੇ ਇੱਟਾਂ ਮਾਰ ਮਾਰ ਕੇ ਮੇਰੇ ਘਰ ਵਾਲੇ ਦਾ ਕਤਲ ਕੀਤਾ।
ਮਾਰਤਾ ਸੀਗਾ? ਇਸ ਸੰਬੰਧੀ ਮੁਕੱਦਮਾ ਦਰਜ ਕੀਤਾ ਸੀ ਪੁਲਿਸ ਨੇ?
ਹਾਂਜੀ, ਮਾਰ ਦਿੱਤਾ। ਹਾਂਜੀ।
ਤੇ ਕੋਈ ਫੜੇ ਸੀ ਬੰਦੇ ਜਾਂ ਨਹੀਂ?
ਨਹੀਂ, ਫੜੇ ਨਹੀਂ ਸੀ, ਇੱਕ ਇਹਨਾਂ ਨੇ ਆਪਣੇ ਆਪ ਕੋਰਟ ਰਾਹੀਂ ਅਰੈਸਟ ਕੀਤਾ ਸੀ।
ਸਿਲੰਡਰ।
ਹੁਣ ਉਹ ਉਹੀ ਉਹੀ ਵਜ੍ਹਾ ਦੇ ਵਿੱਚ ਕਹਿੰਦੇ ਨੇ ਵੀ ਸਾਡੇ ਨਾਲ ਰਾਜ਼ੀਨਾਮਾ ਕਰੋ, ਧਮਕੀਆਂ ਦਿੰਦੇ ਨੇ ਸਾਨੂੰ ਅਤੇ ਸਾਡੇ ਸਾਰੇ ਪਰਿਵਾਰ ਨੂੰ ਵੀ ਧਮਕੀਆਂ ਦਿੰਦੇ ਨੇ, ਜਿਹੜੇ ਨੇ ਮੇਰੇ ਨਾਲ ਤੁਰਦੇ ਨੇ ਉਹਨਾਂ ਨੂੰ ਵੀ ਧਮਕੀਆਂ ਦਿੰਦੇ ਨੇ ਵੀ ਅਸੀਂ ਤੁਹਾਡੇ ਨਾਲ ਵੀ।
ਨਹੀਂ, ਹੁਣ ਨਵੀਂ ਵਾਰਦਾਤ ਕੀ ਕੀਤੀ ਨੇ ਜਿਹੜੀ ਗੋਲੀਆਂ ਚਲਾ?
ਉਹ ਇਹਨਾਂ ਨੇ ਰਾਤ ਨੂੰ, ਅੱਜ ਰਾਤ ਬਾਰਾਂ ਵਜੇ, ਪੌਣੇ ਬਾਰਾਂ ਵਜੇ ਇਹਨਾਂ ਨੇ ਮੇਰਾ ਜੇਠ ਅਤੇ ਮੇਰੇ ਦੋ ਜੇਠ ਦੇ ਮੁੰਡੇ ਉੱਥੇ ਸਾਡੇ ਕੋਲ ਗਏ ਹੋਏ ਸੀ ਅਤੇ ਇਹਨਾਂ ਨੂੰ ਬੀਬੀਆਂ ਨੂੰ ਆ ਕੇ ਉਹਨਾਂ ਨੇ ਵੀ ਹੱਬ ਥੱਪ ਕੀਤਾ। ਫਿਰ ਉਹਨਾਂ ਨੇ ਡਰਾਈਵਰ ਸਾਈਡ 'ਤੇ ਮੇਰੀ ਗੱਡੀ ਉਹਦੇ ਉਸ, ਹਾਂਜੀ ਹਾਂਜੀ, ਮੇਰੇ ਘਰ ਵਾਲੇ ਡਰਾਈਵਰ ਸੀ, ਡਰਾਈਵਰੀ ਕਰਦੇ ਸੀ, ਮੇਰੀ ਉਹੀ ਰੋਜੀ ਰੋਟੀ ਸੀ ਅਤੇ ਉਹਨਾਂ ਨੇ ਡਰਾਈਵਰ ਸਾਈਡ 'ਤੇ ਦੋ ਫੈਰ ਮਾਰ ਕੇ, ਦੋ ਕਾਪੇ ਜਾਂ ਰਾੜਾਂ ਮਾਰ ਕੇ ਉਹਨਾਂ ਨੇ ਉਹ ਸ਼ੀਸ਼ਾ ਤੋੜ ਦਿੱਤਾ ਅਤੇ ਫਿਰ ਉਹਨਾਂ ਨੇ ਭੱਜ ਕੇ ਇੱਥੋਂ ਚਲੇ ਗਏ।
ਤੁਹਾਡੀ ਗੱਡੀ ਇੱਥੇ ਖੜੀ ਰਹੀ? ਅੱਛਾ, ਬੰਦੇ ਪਛਾਣੇ ਗਏ?
ਹਾਂਜੀ, ਬੰਦੇ ਪਛਾਣੇ ਗਏ।
ਹੁਣ ਕੀ ਮੰਗ ਹੈ ਵੀ ਉਹਨਾਂ ਨੂੰ ਫੜਨ ਦੀ, ਕੋਈ ਕਾਰਵਾਈ ਕਰਨ ਦੀ ਕੀ ਮੰਗ ਹੈ?
ਹਾਂਜੀ, ਉਹਨਾਂ ਨੂੰ ਇਹ ਮੰਗ ਹੈ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਉਹਨਾਂ ਨੂੰ ਰਿਕੁਐਸਟ ਕੀਤਾ ਜਾਵੇ ਅਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕਿਹੜਾ ਥਾਣਾ ਲੱਗਦਾ?
ਮਮਦੋਟ ਥਾਣਾ।
ਕੀ ਥਾਣੇ ਦੀ ਢਿੱਲੀ ਕਾਰਗੁਜ਼ਾਰੀ ਕੀ ਹੈ?
ਹਾਂਜੀ, ਉਹਨਾਂ ਨੇ ਬਿਲਕੁਲ ਕੋਈ ਕਾਰਵਾਈ ਵਾਈ ਨਹੀਂ ਕੀਤੀ ਸਾਡੇ 'ਤੇ ਅਤੇ ਉਹਨਾਂ ਨੇ ਵੀ ਮੇਰੇ ਕੋਲ ਟਾਈਮ ਵੀ ਲਿਆ ਸੀ ਜਦੋਂ ਅਸੀਂ ਉੱਥੇ ਧਰਨਾ ਲਾਇਆ ਸੀ, ਡੈੱਡ ਬੋਡੀ ਉੱਥੇ ਰੱਖੀ ਸੀ, ਉਹਨਾਂ ਨੇ ਮੇਰੇ ਕੋਲ ਤਿੰਨ ਦਿਨ ਦਾ ਟਾਈਮ ਲਿਆ ਸੀ, ਹਜੇ ਤੱਕ ਕੁਛ ਵੀ ਨਹੀਂ ਉਹਨਾਂ ਨੇ ਕੀਤਾ।
ਅੱਛਾ, ਹੁਣ।
ਹੁਣ ਕੀ ਮੰਗ ਡੀਜੀਪੀ, ਮੁੱਖ ਮੰਤਰੀ, ਮੁੱਖ ਮੰਤਰੀ ਦੀ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਹੈ ਵੀ ਉਹਨਾਂ ਨੂੰ, ਸਾਡੀ ਇਹ ਮੰਗ ਹੈ ਵੀ ਸੀ ਐਮ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਆ, ਜਿਹੜੇ ਮੇਰੇ ਘਰ ਵਾਲੇ ਦੇ,
ਚੰਨੀ ਜਿਹੜੇ ਬਣੇ ਨੇ ਨਵੇਂ ਮੁੱਖ ਮੰਤਰੀ, ਉਹਨਾਂ ਨੇ ਕੀ ਅਪੀਲ ਕਰਨਾ ਚਾਹੋਗੇ?
ਅੱਛਾ, ਉਹਨਾਂ ਨੇ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਉਹਨਾਂ ਨੂੰ ਕੋਈ ਜਾਤ ਪਾਤ ਦਾ ਸਵਾਲ ਨਹੀਂ ਹੈਗਾ, ਉਹ ਗਰੀਬ ਜਾਤੀ ਕੋਈ ਵੀ ਸਭ ਦੇ ਨਾਲ ਹੀ ਉਹ
ਸਾਥ ਦੇਣਗੇ ਤਾਂ।
ਸਾਥ ਦੇਣਗੇ ਅਤੇ ਉਹ ਸਾਡੇ ਨਾਲ ਵੀ ਉਹਨਾਂ ਨੂੰ ਜ਼ਰੂਰ ਸਾਥ ਦੇਣਗੇ, ਸਾਨੂੰ ਵੀ ਵੀ ਇਹ ਗਰੀਬਾਂ ਦੀ ਜ਼ਰੂਰ ਮਦਦ ਕਰਨਗੇ। ਮੈਂ ਇਹ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਆ ਵੀ ਮੇਰੇ ਘਰ ਵਾਲੇ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਵੇ ਅਤੇ ਛੇਤੀ ਤੋਂ ਛੇਤੀ ਜਿੰਨੇ ਵੀ ਹੈਗੇ ਨੇ ਨਾ।
ਸਲਾਖਾਂ ਦੇ ਪਿੱਛੇ, ਸਲਾਖਾਂ ਦੇ ਪਿੱਛੇ।
ਹਾਂਜੀ ਹਾਂਜੀ, ਸਲਾਖਾਂ ਦੇ ਪਿੱਛੇ ਉਹਨਾਂ ਨੂੰ ਸਖਤ ਤੇ ਸਖਤ ਸਜ਼ਾ ਦਿੱਤੀ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਜੋ ਵੀ ਸਾਡੇ ਪਿੰਡ ਦੇ ਵਿੱਚ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਹੈ।
ਹਾਂਜੀ,
ਇਹ ਨਹੀਂ ਸੀ ਹੋਣੀ ਚਾਹੀਦੀ। ਗਰੀਬ ਘਰ ਨਾਲ ਬਹੁਤ ਹੀ ਮਾੜੀ ਇਹ ਹੋਈ ਹੈ।
ਤੁਸੀਂ ਕੌਣ ਹੋ?
ਅਸੀਂ ਪਿੰਡ ਦੇ ਸਰਪੰਚ।
ਅੱਛਾ, ਮੌਜੂਦਾ ਸਰਪੰਚ।
ਹਾਂ, ਆਪਣੀ ਕੁੜੀ ਸਰਪੰਚ ਨੂੰ।
ਅੱਛਾ, ਕੀ ਹੁਣ ਪੁਲਿਸ ਤੋਂ ਕੀ ਮੰਗ ਕਰਦੇ ਆ ਵੀ ਇਹਨਾਂ ਨੂੰ ਇਨਸਾਫ?
ਪੁਲਿਸ ਤੋਂ ਇਹੋ ਹੀ ਮੰਗ ਕਰਨੇ ਆ ਵੀ ਆਹ ਜਿਹੜੀ ਇਹੋ ਜਿਹੀਆਂ ਹਦਾਇਤਾਂ ਨੇ, ਇਹਨਾਂ ਨੂੰ ਕ- ਕਾਬੂ ਕਰਨੇ ਨਾ ਕੀਤੀਆਂ ਜਾਣ ਮਾੜੀਆਂ ਹਦਾਇਤਾਂ।
ਕੀ ਵੱਡਾ ਇਹ ਵੱਡਾ ਵੀ ਨੁਕਸਾਨ ਕਰ ਸਕਦੀਆਂ ਇਸ ਤਰ੍ਹਾਂ?
ਹਾਂ, ਕਰ ਸਕਦੇ ਨੇ ਨੁਕਸਾਨ, ਜਦੋਂ ਅਗਲੇ ਦੇ ਘਰੇ ਆਏ ਨੇ, ਕੱਲ੍ਹ ਨੂੰ ਹੋਰ ਚਾਂਸ ਹੋ ਜਾਏ।
ਹੂੰ ਹੁਣ ਪੁਲਿਸ ਨੂੰ ਕੀ ਮ,
ਠੀਕ। ਪੁਲਿਸ ਨੂੰ ਇਹੋ ਮੰਗ ਕਰਨਾ ਵੀ ਆਹ ਜਿਹੜਾ ਬਣਦੀ ਕਾਰਵਾਈ ਆਪਦੀ ਕਰਨ।
ਤੋਂ ਜਿਹੜਾ ਆਇਆ ਘਰ ਦੇ ਵਿੱਚ ਆਰੋਪ ਲਗਾਏ ਗਏ ਨੇ ਗੋਲੀਆਂ ਦੇ, ਕੀ ਰੋਪ?
ਉਹਦੇ ਵਿੱਚ ਅਜੇ ਵੈਰੀਫਾਈ ਕਰ ਰਿਹਾ ਜੀ, ਕੋਈ ਸੱਚਾਈ ਨਜ਼ਰ ਨਹੀਂ ਆਈ। ਜੋ ਵੀ ਐਸ ਐਚ ਓ ਵੈਰੀਫਾਈ ਕਰਕੇ ਰਿਪੋਰਟ ਦੇਗਾ, ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਅੱਛਾ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ ਜੀ ਅਗਲੀ।
ਹਾਂ ਹਾਂ, ਉਸ ਤੋਂ ਬਾਅਦ ਵੇਖਾਂਗੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਊਗੀ। ਜੇ ਸਹੀ ਹੋਇਆ ਸਹੀ ਕਾਰਵਾਈ, ਜੇ ਗਲਤ ਹੋਇਆ ਤਾਂ ਗਲਤ ਹੋਊਗੀ।
Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।